ਸੋ ਇੱਦਾਂ ਦੀ ਇੱਕ ਯਾਦਗਾਰ ਅੰਗਰੇਜ਼ਾਂ ਨੇ ਵੀ ਆਪਣੇ ਦੇਸ਼ ਦੇ ਵਿੱਚ ਬਣਾਈ ਆ, ਜਿਹੜੀ ਕਿ ਇਹਨਾਂ 21 ਸਿੱਖਾਂ ਦੀ ਯਾਦਗਾਰ ਆ, ਯੂਕੇ ਦੇ ਵਿੱਚ ਬਣੀ ਹੋਈ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਪਲੇਸਿਸ 24 ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਆਪਾਂ ਆਏ ਹਾਂ ਜੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਫਿਰੋਜ਼ਪੁਰ ਕੈਂਟ, ਤੇ ਦਿਖਾਉਂਦੇ ਹਾਂ ਤੁਹਾਨੂੰ ਇੱਥੇ ਇੱਕ ਸਿੱਖਾਂ ਦੀ ਬਹੁਤ ਵੱਡੀ ਮਿਸਾਲ, ਜਿਹਨੂੰ ਸੁਣ ਕੇ ਅਤੇ ਦੇਖ ਕੇ ਲੂੰ ਕੰਡੇ ਤਾਂ ਖੜ੍ਹੇ ਹੋਣੇ ਹੀ ਆ, ਪਰ ਆਪਾਂ ਨੂੰ ਨਾਲ ਦੀ ਨਾਲ ਹੀ ਸਿੱਖ ਹੋਣ ਤੇ ਮਾਣ ਵੀ ਮਹਿਸੂਸ ਹੋਣਾ। ਸੋ ਸਿੱਖ ਧਰਮ ਨੂੰ ਛੱਡ ਕੇ ਦੂਜੇ ਧਰਮਾਂ 'ਚ ਜਾਣ ਵਾਲਿਓ ਸਿੱਖੋ, ਮੈਂ ਤੁਹਾਨੂੰ ਮਾੜਾ ਨਹੀਂ ਕਹਿੰਦਾ, ਪਰ ਆਪਣੇ ਧਰਮ ਨੂੰ ਛੱਡਣ ਤੋਂ ਪਹਿਲਾਂ ਆਪਣੇ ਧਰਮ ਦਾ ਪਿਛੋਕੜ ਤੇ ਜਾਣੋ ਕਿ ਅਸੀਂ ਕਿਹਨਾਂ ਦੀ ਕੌਮ ਚੋਂ ਆ, ਸਿੱਖ ਕੌਣ ਹੁੰਦੇ ਸੀ, ਅਸੀਂ ਕੌਣ ਆ। ਸੋ ਆਜੋ ਤਹਾਨੂੰ ਦਿਖਾਉਂਦੇ ਆਂ ਜੀ ਇੱਥੇ ਇੱਕ ਸਿੱਖਾਂ ਦੀ ਬਹੁਤ ਵੱਡੀ ਮਿਸਾਲ ਜਿਹੜੀ ਸਿੱਖਾਂ ਨੇ ਕਾਇਮ ਕੀਤੀ ਆ, ਤੇ ਮਿਊਜ਼ੀਅਮ ਬਣਿਆ ਇੱਥੇ ਫਿਰੋਜ਼ਪੁਰ ਕੈਂਟ। ਤੇ ਆਜੋ ਚੱਲ ਦੇਖਦੇ ਆਂ ਆਪਾਂ।
ਸੋ ਇੱਕ ਤਾਂ ਯਾਦਗਾਰ ਸਿੱਖਾਂ ਦੀ, 21 ਸਿੱਖਾਂ ਦੀ ਆਹ ਬਣੀ ਆ, ਤੇ ਇੱਕ ਇੱਦਾਂ ਦੀ ਜਿਹੜੀ ਯਾਦਗਾਰ ਆ ਉਹ ਯੂਕੇ ਦੇ ਵਿੱਚ ਤੇ ਇੱਕ ਅੰਮ੍ਰਿਤਸਰ ਦੇ ਵਿੱਚ ਬਣੀ ਆ। ਸੋ ਇਤਿਹਾਸ ਨਾਲ ਵੀ ਤੁਹਾਨੂੰ ਜਾਣੂ ਕਰਾਉਣ ਲੱਗੇ ਆਂ। ਇਹ ਯਾਦਗਾਰ 21 ਸਿੱਖਾਂ ਦੀ ਯਾਦ ਦੇ ਵਿੱਚ ਬਣਾਈ ਗਈ ਸੀ ਤੇ ਇਹ ਜਿਹੜੇ 21 ਸਿੱਖ ਸੀਗੇ, ਇਹ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਭਰਤੀ ਸੀ। ਅਸਲ ਦੇ ਵਿੱਚ ਇਸ ਜਗ੍ਹਾ ਦਾ ਨਾਮ ਸਾਰਾਗੜ੍ਹੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇਸ ਜਗ੍ਹਾ ਨੂੰ, ਗੁਰਦੁਆਰਾ ਸਾਹਿਬ ਨੂੰ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਵੀ ਆਖਿਆ ਜਾਂਦਾ ਹੈ। ਅਸਲ ਵਿੱਚ ਸਾਰਾਗੜ੍ਹੀ ਜਿਹੜੀ ਜਗ੍ਹਾ ਹੈ, ਉਹ ਪਾਕਿਸਤਾਨ ਅਤੇ ਅਫਗਾਨਿਸਤਾਨ ਦੇ ਬਾਰਡਰ ਦੇ ਉੱਪਰ ਹੈ। ਸੰਨ 1897 ਦੇ ਵਿੱਚ ਅੰਗਰੇਜ਼ਾਂ ਦੇ ਵਿਰੁੱਧ ਮੁਸਲਮਾਨ ਪਠਾਣਾਂ ਦੇ ਵੱਲੋਂ ਬਗਾਵਤ ਉੱਠਦੀ ਸੀ। ਬਗਾਵਤ ਕਰਦੇ ਸੀ ਮੁਸਲਮਾਨ ਪਠਾਣ ਅਤੇ ਅੰਗਰੇਜ਼ਾਂ ਤੇ ਜਗ੍ਹਾ ਜਗ੍ਹਾ ਹਮਲੇ ਵੀ ਕਰਦੇ ਸੀਗੇ। ਤੇ ਇਸੇ ਨੂੰ ਦੇਖਦਿਆਂ ਇਸੇ ਦੌਰਾਨ 36 ਸਿੱਖ ਬਟਾਲੀਅਨ ਉਸ ਸਮੇਂ ਜਿਹੜੀ ਇੱਕ ਆਰਮੀ ਤਿਆਰ ਕੀਤੀ ਗਈ, ਸੈਨਾ ਤਿਆਰ ਕੀਤੀ ਗਈ ਜਲੰਧਰ ਦੇ ਵਿੱਚ। ਸਾਰਾਗੜ੍ਹੀ ਦੇ ਹਮਲੇ ਤੋਂ ਸਿਰਫ 10 ਕੁ ਦਿਨ ਪਹਿਲਾਂ ਹੀ ਇਹ ਜਿਹੜੀ 36 ਸਿੱਖ ਬਟਾਲੀਅਨ ਸੈਨਾ ਤਿਆਰ ਕੀਤੀ ਸੀ ਸਿੱਖਾਂ ਦੀ। ਇਸ ਸੈਨਾ ਨੂੰ ਜਲਦੀ ਤੋਂ ਜਲਦੀ ਸਾਰਾਗੜ੍ਹੀ ਦੇ ਵਿੱਚ ਵੀ ਤਾਇਨਾਤ ਕੀਤਾ ਗਿਆ। ਸਾਰਾਗੜ੍ਹੀ ਦੀ ਜਿੰਨੀ ਸਾਰੀ ਕਮਾਂਡ ਸੀ, ਹੌਲਦਾਰ ਈਸ਼ਰ ਸਿੰਘ ਦੇ ਕੋਲ ਸੀ, ਜਿਸ ਦੇ ਕੋਲ ਕੇਵਲ 21 ਸਿੱਖ ਜਵਾਨ ਸਨ। 3 ਸਤੰਬਰ ਅਤੇ 9 ਸਤੰਬਰ ਨੂੰ ਪਠਾਣਾਂ ਨੇ ਸਾਰਾਗੜ੍ਹੀ ਤੇ ਹਮਲਾ ਕੀਤਾ, ਜਿਸ ਦਾ ਸਿੱਖਾਂ ਨੇ ਬਹੁਤ ਮੂੰਹ ਤੋੜਵਾਂ ਜਵਾਬ ਦਿੱਤਾ ਅਤੇ ਪਠਾਣਾਂ ਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਨੁਕਸਾਨ ਹੋਇਆ। ਇਸੇ ਨੁਕਸਾਨ ਦੇ ਕ੍ਰੋਧ ਦੇ ਵਿੱਚ ਆ ਕੇ ਪਠਾਣਾਂ ਨੇ ਫਿਰ 12 ਸਤੰਬਰ ਨੂੰ 10,000 ਫੌਜਾਂ ਦੇ ਨਾਲ 21 ਸਿੱਖਾਂ ਤੇ ਹਮਲਾ ਕਰ ਦਿੱਤਾ।
ਸੋ 12 ਸਤੰਬਰ 1897 ਨੂੰ ਉਸ ਦਿਨ 9 ਕੁ ਵਜੇ ਜੰਗ ਸ਼ੁਰੂ ਹੋ ਚੁੱਕੀ ਸੀ ਅਤੇ 10,000 ਪਠਾਣਾਂ ਦੇ ਨਾਲ 21 ਸਿੱਖਾਂ ਨੇ ਬੜਾ ਮਹਾਨ ਯੁੱਧ ਕੀਤਾ। ਸੋ ਪਠਾਣਾਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਉਹ ਕਿਲ੍ਹੇ ਦੇ ਅੰਦਰ ਵੜ ਗਏ ਅਤੇ ਸਿੱਖ ਆਪਣੀ ਬਹਾਦਰੀ ਦੇ ਨਾਲ ਲੜਦੇ ਲੜਦੇ ਪਠਾਣਾਂ ਦੇ ਨਾਲ ਬੜੀ ਬਹਾਦਰੀ ਦੇ ਨਾਲ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸੋ ਉਸੇ ਹੀ ਯਾਦ ਦੇ ਵਿੱਚ ਅੰਗਰੇਜ਼ਾਂ ਨੇ ਵੀ ਯਾਦਗਾਰ ਬਣਾਈ, ਕਿਉਂਕਿ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਭਰਤੀ ਸੀਗੇ ਅਤੇ ਆਪਣੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਇਹ ਯਾਦਗਾਰ ਬਣੀ ਆ ਤੇ ਇੱਕ ਫਿਰੋਜ਼ਪੁਰ ਦੇ ਵਿੱਚ ਬਣੀ ਆ। ਸੋ ਇਹ ਸੀ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਸਾਰਾਗੜ੍ਹੀ ਦਾ ਜੇ ਤੁਸੀਂ ਇਤਿਹਾਸ ਪੂਰਾ ਦੇਖਣਾ ਚਾਹੁੰਦੇ ਹੋ ਤੇ ਅਕਸ਼ੇ ਕੁਮਾਰ ਦੀ ਜਿਹੜੀ ਕੇਸਰੀ ਫਿਲਮ ਆ, ਉਹਦੇ ਵਿੱਚ ਅਕਸ਼ੇ ਕੁਮਾਰ ਨੇ ਇਹੀ ਦਿਖਾਇਆ ਗਿਆ ਹੈ। ਅਤੇ ਅੰਗਰੇਜ਼ਾਂ ਨੇ ਤੇ ਇਸ ਨੂੰ ਬਹੁਤ ਮਾਣ ਸਨਮਾਨ ਦਿੱਤਾ ਹੈ। ਈਸ਼ਰ ਸਿੰਘ ਜਿਹੜੇ ਹੌਲਦਾਰ ਸੀਗੇ, ਜਿਨ੍ਹਾਂ ਕੋਲ ਕਮਾਂਡ ਸੀਗੀ ਸਾਰੇ ਸਾਰਾਗੜ੍ਹੀ ਦੀ, ਅੰਗਰੇਜ਼ਾਂ ਨੇ ਯੂਕੇ ਦੇ ਵਿੱਚ ਉਹਨਾਂ ਦਾ ਬੁੱਤ ਵੀ ਬਣਾ ਕੇ ਲਗਾਇਆ ਵਾ। ਤੇ ਇੱਕ ਵਾਰ ਕੇਸਰੀ ਫਿਲਮ ਜ਼ਰੂਰ ਦੇਖੋ, ਜਿਹਦੇ ਵਿੱਚ ਸਾਰਾਗੜ੍ਹੀ ਦੇ 21 ਜਵਾਨਾਂ ਦੀ ਸਾਰੀ ਬਹਾਦਰੀ ਦੀ ਤੁਹਾਨੂੰ ਉਹਦੇ ਵਿੱਚ ਮਿਸਾਲ ਦਿੱਤੀ ਗਈ ਹੈ ਜੀ।